ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਪਾਕਿਸਤਾਨ ਫੇਰੀ ਤੋਂ ਬਾਅਦ ਅਕਸਰ ਹੀ ਸੁਰਖੀਆਂ 'ਚ ਰਹਿੰਦੇ ਨੇ। ਸਿੱਧੂ ਤੇ ਪਾਕਿਸਤਾਨ ਦੀ ਹਿਮਾਇਤ ਕਰਨ ਦੇ ਦੋਸ਼ ਵਿਰੋਧੀਆਂ ਵੱਲੋਂ ਲਗਾਤਾਰ ਹੀ ਲਾਏ ਜਾਂਦੇ ਰਹੇ ਨੇ। ਇੰਨਾ ਹੀ ਨਹੀਂ, ਸਿੱਧੂ ਨੂੰ ਤਾਂ ਆਪਣੀ ਹੀ ਪਾਰਟੀ ਦੇ ਕਈ ਲੀਡਰਾਂ ਦੇ ਤਿੱਖੇ ਬਿਆਨਾਂ ਦਾ ਸਾਹਮਣਾ ਵੀ ਕਰਨਾ ਪਿਆ। ਪਰ ਪੰਜਾਬ ਸਰਕਾਰ ਦੇ ਕਈ ਅਜਿਹੇ ਮੰਤਰੀ ਵੀ ਹਨ ਜੋ ਸਿੱਧੂ ਦੇ ਹੱਕ ਵਿੱਚ ਗਾਹੇ ਬਗਾਹੇ ਨਜ਼ਰ ਆਉਂਦੇ ਨੇ। ਹੁਣ ਇੱਕ ਵਾਰ ਫਿਰ ਸਿੱਧੂ ਦੇ ਹੱਕ 'ਚ ਨਿਤਰੇ ਕੈਬਨਿਟ ਮੰਤਰੀ Sukhjinder ਸਿੰਘ Randhawa.
ਮੇਰਾ ਨਹੀਂ ਖਿਆਲ ਕਿ ਕੋਈ ਸਮਰਥਨ ਕੀਤਾ ਉੱਥੇ। ਅਸੀਂ ਵੀ ਮੇਰਾ ਬਾਰਡਰ ਆਪਣਾ ਇਲਾਕਾ ਮੇਰਾ ਡੇਰਾ ਬਾਬਾ, ਮੇਰੇ ਮੇਰੀ ਗੱਲ ਸੁਣੋ, ਕੋਈ ਤਾਰੀਫ ਨਹੀਂ ਕੀਤੀ ਉਹਨੇ, ਕਿਤੇ ਵੀ ਨਹੀਂ ਕੀਤੀ।
ਨਹੀਂ, ਉਹ ਇਮਰਾਨ ਖਾਨ ਜੀ ਦੀ ਬੜੀ ਤਾਰੀਫ ਕਰਦੇ ਹਰ ਗੱਲ ਤੇ, ਤੁਸੀਂ ਕੀ ਕਹਿਣਾ?
ਉਹਨਾਂ ਜ਼ਰੂਰ ਉਦੋਂ ਜਦੋਂ ਗਏ ਨੇ ਉਦੋਂ ਤੇ ਸਾਰਿਆਂ ਨੇ ਧੰਨਵਾਦ ਕੀਤਾ ਸੀ ਕਰਤਾਰਪੁਰ ਕੋਰੀਡੋਰ 'ਚ, ਉਹਦੇ 'ਚ ਹਰਸਿਮਰਤ ਵੀ ਸੀਗੀ, ਉਹਦੇ 'ਚ ਪੁਰੀ ਸਾਹਿਬ ਸੈਂਟਰ ਦੇ ਮਿਨਿਸਟਰ ਵੀ ਸੀਗੇ। ਤੇ ਜੇ ਅਸੀਂ ਕਹੀਏ ਕਿ ਇੱਕ ਬੰਦਾ ਜਦੋਂ ਕਿਸੇ ਦੇਸ਼ 'ਚ ਕਿਤੇ ਜਾਈਦਾ ਤੇ ਉੱਥੋਂ ਦੇ ਬੰਦੇ ਨੂੰ ਗਾਲਾਂ ਕੱਢ ਕੇ ਆਵਾਂਗੇ ਕਿ ਉੱਥੇ ਕਹਾਂਗੇ ਕਿ ਇਹਨੇ ਬਹੁਤ ਚੰਗਾ ਕੀਤਾ ਜਾਂ ਅਸੀਂ ਕਰਤਾਰਪੁਰ ਸਾਹਿਬ ਲਈ ਨੀਂਹ ਪੱਥਰ ਰੱਖ ਰਹੇ ਹਾਂ? ਇਹ
ਅਭਿਨੰਦਨ ਦੇ ਮਾਮਲੇ 'ਚ ਬੜੀ ਰਾਜਨੀਤੀ ਹੋ ਰਹੀ ਹੈ ਜੀ।
ਇਹ ਤੇ ਵੇਖੋ ਜੀ, ਮੈਂ ਇਹ ਇਹਦੇ 'ਚ ਮੇਰਾ ਆਪਣਾ ਜਿਹੜਾ ਇਲਾਕਾ ਡੇਰਾ ਬਾਬਾ ਨਾਨਕ ਬੜਾ ਸੈਂਸਿਟਿਵ ਸੈਕਟਰ ਆ। ਜਦੋਂ ਆਪਣੇ ਪਿਛਲੀਆਂ ਵੀ ਵਾਰਸ ਜਿਹੜੀਆਂ ਲੱਗੀਆਂ ਨੇ ਉਹਨਾਂ 'ਚ ਜੇ ਕਦੇ ਤੁਸੀਂ ਹਿਸਟਰੀ ਪੜ੍ਹੋਗੇ ਤੇ ਡੇਰਾ ਸੈਕਟਰ ਸਭ ਤੋਂ ਟਫ ਜਿਹੜਾ ਸੈਕਟਰ ਸੀਗਾ। ਮੈਂ ਉੱਥੇ ਰਿਹਾ ਪੰਜ ਦਿਨ ਔਰ ਕੈਪਟਨ ਸਾਹਿਬ ਵੀ ਜਾ ਕੇ ਆਏ ਨੇ, ਤੇ ਜਿਹੜੀ ਕੈਪਟਨ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਮੈਂ ਉਹਨੂੰ ਅਭਿਨੰਦਨ ਨੂੰ ਉੱਥੇ ਰਿਸੀਵ ਕਰਨਾ ਚਾਹੁੰਦਾ ਤੇ ਗਵਰਨਮੈਂਟ ਆਫ ਇੰਡੀਆ ਨੇ ਨਹੀਂ ਦਿੱਤੀ। ਇਹਦੀ
ਭਾਰਤ ਸਰਕਾਰ ਦਾ ਰਵੱਈਆ ਠੀਕ ਰਿਹਾ ਜੀ ਇਸ ਮਾਮਲੇ 'ਚ?
ਵੇਖੋ ਜੇ ਮੈਨੂੰ ਨਹੀਂ ਪਤਾ ਕਿਹਦਾ ਠੀਕ ਰਿਹਾ, ਪਰ ਸਾਡਾ ਜਿਹੜਾ ਕਾਂਗਰਸ ਪਾਰਟੀ ਦਾ ਤੇ ਪੰਜਾਬੀਆਂ ਦਾ ਰਵੱਈਆ ਜਿਹੜਾ ਉਹ ਆਰਮੀ ਦੇ ਨਾਲ ਆ, ਤੇ ਜੋ ਵੀ ਆਰਮੀ ਐਕਸ਼ਨ ਕਰੇਗੀ ਅਸੀਂ ਪੰਜਾਬੀ ਉਹਦੇ ਨਾਲ ਖੜੇ ਹੋਵਾਂਗੇ। ਫਿਰ ਮੈਂ ਕਿਸੇ ਹੋਰ ਆ, ਮੈਂ ਤੁਹਾਨੂੰ ਇਹ ਕਿਹਾ ਕਿ ਅਸੀਂ ਬਾਰਡਰ ਵਾਲੇ ਜਿਹੜੇ ਆ ਹਰ ਰੋਜ਼ ਰੈੱਡ ਅਲਰਟ ਦੇਖਦੇ ਆ। ਸਾਡੇ ਕਿਸਾਨਾਂ ਨੂੰ ਪਾਣੀ ਲਾਉਣ ਦੀ ਰਾਤ ਨੂੰ ਪ੍ਰੋਬਲਮ ਆਉਂਦੀ ਹੈ, ਮੈਂ ਦਿਨ ਤੇ ਬਿਜਲੀ ਕਰਾਈ ਹੈ। ਮੈਂ ਤੁਹਾਨੂੰ ਇਹ ਕਿਹਾ ਕਿ ਇੰਨੀਆਂ ਤਕਲੀਫਾਂ ਦੇ ਬਾਵਜੂਦ ਅਸੀਂ ਆਪਣੀ ਫੌਜ ਦੇ ਨਾਲ ਖੜੇ ਹਾਂ। ਜੋ ਫੌਜ ਦੇ ਨਾਲ ਗਵਰਨਮੈਂਟ ਜੋ ਡਿਸੀਜਨ ਲਏਗੀ ਉਹ ਅਸੀਂ ਉਹਦੇ ਨਾਲ ਬਿਲਕੁਲ। ਮੇਰੀ ਗੱਲ ਸੁਣੋ, ਇੱਕ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਪੰਜਾਬ ਹਮੇਸ਼ਾ ਹੀ ਰਿਹਾ ਸੁਰੱਖਿਅਤ ਰਿਹਾ, ਉਹਨੂੰ ਕਦੀ ਵੀ ਕੋਈ ਖਤਰਾ ਨਹੀਂ ਹੈ, ਚਾਹੇ ਕੋਈ ਖਾਲਿਸਤਾਨ ਦੀ ਮੂਵਮੈਂਟ ਚੱਲੀ ਸੀ ਜਾਂ ਪਾਕਿਸਤਾਨ ਨਾਲ ਲੜਾਈਆਂ ਚੱਲਦੀਆਂ ਨੇ, ਪੰਜਾਬੀ ਹਮੇਸ਼ਾ ਇੱਕ ਨੰਬਰ ਤੇ ਰਹੇ ਤੇ ਇੱਕ ਨੰਬਰ ਤੇ ਰਹਾਂਗੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।